ਸਿੱਧੂ ਆਪਣੇ ਗਾਣਿਆਂ ਦੇ ਵਿੱਚ ਇੱਕ ਗੱਲ ਹਮੇਸ਼ਾ ਕਹਿੰਦਾ ਸੀ ਕਿ ਰੈਂਦੀ ਦੁਨੀਆ ਤੱਕ ਨਾਮ ਰਹੂਗਾ ਜੱਟ ਮੂਸੇ ਵਾਲਾ ਕਹਿੰਦਾ ਜੱਟੀਏ ਇਹ ਗੱਲ ਸਹੀ ਆ ਕਿ ਰੈਂਦੀ ਦੁਨੀਆ ਤੱਕ ਲੋਕ ਸਿੱਧੂ ਮੂਸੇਵਾਲੇ ਨੂੰ ਯਾਦ ਰੱਖਣਗੇ ਉਹਦੀ ਕਾਬਲੀਅਤ ਨੂੰ ਸਿੱਧੂ ਮੂਸੇਵਾਲਾ ਦੀ ਕਲਮ ਨੂੰ ਹਮੇਸ਼ਾ ਸਲੂਟ ਕਰਦੇ ਨੇ ਔਰ ਸਿੱਧੂ ਮੁਸੇਵਾਲੇ ਦੇ ਪਿਤਾ ਬਾਪੂ ਬਲਕੌਰ ਸਿੰਘ ਨੇ ਜਲੰਧਰ ਦੇ ਵਿੱਚ ਵੀ ਇੱਕ ਬਿਆਨ ਆਮ ਆਦਮੀ ਪਾਰਟੀ ਬਾਰੇ ਪਿਛਲੇ ਚੋਣਾਂ ਵੇਲੇ ਉਹ ਕਹਿ ਕੇ ਆਏ ਸੀ ਤੇ ਉਹ ਗੱਲਾਂ ਬਿਲਕੁਲ ਸੱਚ ਹੋ ਰਹੀਆਂ ਨੇ ਬਾਕੀ ਤੁਸੀਂ ਸਿੱਧੂ ਮੁਸੇਵਾਲੇ ਦੇ ਪਿਤਾ ਦੀ ਜਲੰਧਰ ਦੀ ਇਹ ਵੀਡੀਓ ਵੇਖ ਸਕਦੇ ਹੋ ਸਾਡਾ ਸ਼ੌਕ ਨਹੀਂ ਜਲੰਧਰ ਨਹੀਂ ਸੜਕਾਂ ਤੇ ਆਉਂਗਾ ਉਹ ਅਸੀਂ ਉੱਤਰ ਕੇ ਆਏ ਆਂ ਮੇਰੀ ਤਿੰਨ ਕਰੋੜ ਦੀ ਕੋਟ ਮੈਨ ਨੂੰ ਜਿੰਦਾ ਲੱਗਿਆ ਮੈਂ ਤਾਂ ਇੱਥੇ ਆਇਆ ਇਹਨਾਂ ਦੇ ਧਾਹ ਤੇ ਮੇਰੇ ਬਰਾਨ ਕਰਦੇ ਮੈਂ ਤਾਂ ਸਰਕਾਰ ਤੇ ਆਇਆ ਅਸੀਂ ਬੇਸ਼ੱਕ ਕਿੰਨੇ ਕਮਜ਼ੋਰ ਹੋ ਜਾਈਏ ਕਿੰਨੇ ਉੱਚੜ ਜਾਈਏ ਲੜਾਂਗੇ ਸਾਡੇ ਗੁਰੂਆਂ ਨੇ ਸਾਡੇ ਪੁਰਖਿਆਂ ਨੇ ਸਾਨੂੰ ਲੜਨਾ ਸਿਖਾਇਆ ਸਾਨੂੰ ਅਰਦਾਸ ਕਰਨੀ ਸਿਖਾਈ ਹੈ ਸੋ ਅਸੀਂ ਕਰਦੇ ਰਵਾਂਗੇ ਅੱਜ ਦੇ ਟੋਪੀ ਆਏ ਨਾ ਜਿਹੜਾ ਆਪਾਂ ਭੁਲੀ ਦੇਣਾ ਪਿੰਗਲਾ ਇਹ ਸਾਫ ਕਰਨਾ ਬਾਕੀ ਜਿਹੜਾ ਦੂਜੇ ਘਰਾਂ ਕੰਨ ਪਾ ਦੋ ਆਪਾਂ ਨੂੰ ਕੋਈ ਦਿੱਕੀ ਨਹੀਂ ਜੇ ਤੁਹਾਡੇ ਫੇਰ ਵੀ ਕੋਈ ਹੁੰਦਾ ਕਿ ਕੋਈ ਰਕ ਨਹੀਂ ਆਉਂਦਾ ਤੁਹਾਨੂੰ ਹੋਤਾ ਹੈਗਾ ਕੋਈ ਪਰ ਇਹਨਾਂ ਨੂੰ ਨਹੀਂ ਭੋਲੀ ਇਹਨਾਂ ਨੂੰ ਐਸੇ ਪੰਜਵੇਂ ਨੰਬਰ ਤੇ ਕਰ ਦਿਓ ਇਹਨਾਂ ਨੂੰ ਵਕਲ ਆ ਜੇ ਫਿਰ ਇਹ ਮੰਤਨ ਗੰ ਅਸੀਂ ਕੀ ਗਲਤੀਆਂ ਕੀਤੀਆਂ ਪੰਜਾਬ ਦੇ ਲੋਕਾਂ ਦਾ